ਵੀਡੀਓ ਬਣਾਉਣ ਦਾ। ਲੋ ਗਾਇਸ, ਆਪਣੀ ਸਬਜ਼ੀ ਤੇ ਚੌਲ ਆਪਣੇ ਬਣ ਗਏ ਆ ਤੇ ਆਪਾਂ ਖਾਂਦੇ ਆ ਚੌਲ, ਤੇ ਚੌਲ ਵੀ ਗਰਮ ਆ, ਉੱਪਰੋਂ ਸਬਜ਼ੀ ਵੀ ਗਰਮ ਆ।
ਤੇ ਨਾਸਾਂ 'ਚ ਪਾਣੀ।
ਤੇ ਇੰਨੇ ਵੈਸੇ ਮੇਰੇ ਹਿਸਾਬ ਨਾਲ ਤੇ ਇੰਨੇ ਵਧੀਆ, ਇੰਨੇ ਟੇਸਟੀ ਬਣੇ, ਕਰਾਰੇ, ਹਨਾ। ਤੇ ਇੱਧਰ ਕਵਲ ਵੀ ਬੈਠੀ ਆ ਤੇ ਇੱਧਰ ਸਨੋਈ ਸਾਡੇ ਮੂੰਹ ਵੱਲ ਵੇਖਣ ਡਈ ਆ ਤੇ ਇਹਨੂੰ ਮੈਂ ਕਹਿਣ ਡਈ ਆ, ਪੁੱਤ ਠੰਡੇ ਹੋ ਲੈਣ ਦੇ, ਜਿੰਨਾ ਚਿਰ ਠੰਡੇ ਨਾ ਹੋਏ ਓਨਾ ਚਿਰ ਨਹੀਂ ਤੈਨੂੰ ਪਾਉਣੇ ਨਹੀਂ। ਤੇ ਤੇਰੇ ਵੀ ਜਿੱਦਾਂ ਅਸੀਂ ਸੀ ਸੀ ਕਰਨ ਦੇ, ਉੱਦਾਂ ਤੇਰੇ ਵੀ ਨਾ ਨਾਸਾਂ 'ਚ ਪਾਣੀ ਆ ਜਾਣਾ ਈ, ਕਿਉਂਕਿ ਗਰਮ ਆ ਨਾ, ਜਦੋਂ ਗਰਮ ਗਰਮ ਚੀਜ਼ ਆਪਾਂ ਖਾਂਦੇ ਆ ਤੇ ਫਿਰ ਮਿਰਚ ਵੀ ਜ਼ਿਆਦਾ ਲੱਗਦੀ ਆ। ਤੇ ਦੋਵੇਂ ਚੀਜ਼ਾਂ ਗਰਮ ਆ, ਚੌਲ ਵੀ ਗਰਮ ਆ ਤੇ ਸਬਜ਼ੀ ਵੀ ਗਰਮ ਆ ਉੱਪਰੋਂ, ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ। ਤੇ ਪਤਾ ਹੀ ਨਹੀਂ ਕਿੰਨੇ ਦਿਨ ਹੋ ਗਏ ਸੀਗੇ, ਮੈਂ ਕਰੀ ਜਾਨੀ ਕਵਲ ਛੋਲੀਆਂ ਬਣਾਉਣਾ, ਕਵਲ ਛੋਲੀਆਂ ਬਣਾਉਣਾ। ਤੇ ਅੱਜ ਮੈਂ ਜਦੋਂ ਛੋਲੀਆਂ ਲੈਣ ਭੇਜਿਆ ਨਾ।
ਆਹ ਛੋਲੀਆ?
ਹੂੰ।
ਮੈਨੂੰ ਤਾਂ ਲੱਗਾ ਚਣੇ ਆ। ਮੈਂ ਚਣਿਆਂ ਦੇ ਭੁਲੇਖੇ ਖਾਈ ਜਾਂਦੀ।
ਲੈ, ਛੋਲੀਆਂ ਵਾ ਇਹ।
ਮੈਨੂੰ ਤਾਂ ਪਤਾ ਹੀ ਨਹੀਂ।
ਛੋਲੀਆਂ ਮਤਲਬ ਕਿ ਪਹਿਲਾਂ ਗ੍ਰੀਨ ਹੀ ਨਾ ਵੇਖ, ਪਹਿਲਾਂ ਗ੍ਰੀਨ ਹੀ ਤੇ ਹੁਣ ਐ ਹੋ ਗਿਆ ਵੀ ਜਿਵੇਂ ਚਣੇ ਹੁੰਦੇ ਆ।
ਹਾਂ, ਚਣੇ ਹੁੰਦੇ, ਉਹ ਮੈਂ ਕਹਿੰਦੀ ਆ ਕਿ ਛੋਲੀਆਂ ਤੇ ਗ੍ਰੀਨ ਜਿਹਾ ਹੁੰਦਾ ਵਾ।
ਹਾਂ, ਮੈਂ ਵੀ ਇਹ ਜਦੋਂ ਮੈਂ ਖਾਣ ਡਈ ਆ ਨਾ ਤੇ ਮੈਂ ਹਾਂ ਇਹ ਗ੍ਰੀਨ, ਇਹਦਾ ਕਲਰ ਗ੍ਰੀਨ ਕਿਉਂ ਨਹੀਂ ਰਿਹਾ? ਆ ਬਣਨਾ ਤੇ ਇਹਨਾਂ ਨੇ ਵੀ ਚਣੇ ਹੀ ਆ ਆਖਿਰ ਸੁੱਕ ਕੇ।
ਹੂੰ ਹੂੰ
ਗੱਲ ਇਹ ਕਿ ਹੁਣ ਗ੍ਰੀਨ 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 ਸੀ ਤੇ ਤਾਂ ਥੋੜੇ ਫੁੱਲੇ ਸੀਗੇ। ਇਹ ਮੈਂ ਮੰਮੀ ਨੂੰ ਸੁਣਾ ਦਿੱਤਾ ਸੀ ਵੀ ਮੈਂ ਕਿਹਾ ਪ੍ਰਭ ਨੂੰ ਅੱਡੇ ਤੇ ਜਾਣਾ ਤੇ ਇਹਨੂੰ ਚਣੇ ਲੈ ਦੀ, ਛੋਲੀਆਂ ਲੈ ਦੀ।
ਹੂੰ।
ਉਹਨੇ ਫਿਰ ਕੱਢਿਆ ਕਢਾਇਆ ਲੈ ਲਿਆ।
ਅੱਛਾ।
ਤੇ ਉਹ ਕੱਢਿਆ ਕਢਾਇਆ ਸਗੋਂ ਵਧੀਆ ਰਿਹਾ ਮੈਨੂੰ।
ਖਪੋ ਖਪਾਈ ਨਹੀਂ ਕਰਨੀ ਪਈ ਇੰਨੀ, ਤੇ ਨਾਲੇ ਮਿਲ ਵੀ ਜ਼ਿਆਦਾ ਗਿਆ, ਕਿਉਂਕਿ ਜੇ ਆਪਾਂ ਕੱਢਦੇ ਕਿੱਲੋ ਦੇ ਵਿੱਚੋਂ ਸਿਰਫ ਇੰਨਾ ਹੀ ਨਿਕਲਣਾ ਸੀ ਪਾਈਆ ਕੀ, ਉਹ ਗੱਲ ਹੋਈ ਪਾਈਆ 40 ਰੁਪਈਆਂ ਦਾ ਆ। ਚਲੋ ਕੀ ਪ੍ਰੋਬਲਮ ਆ, ਤੇ ਓਨਾ ਹੀ ਨਿਕਲ ਆਇਆ ਤੇ ਨਾਲੇ ਇੰਨਾ ਉਹ ਨਹੀਂ ਖਪੋ ਖਪਾਈ ਨਹੀਂ ਕਰਨੀ ਪਈ, ਮਿਹਨਤ ਨਹੀਂ ਕਰਨੀ ਪਈ। ਤੇ ਚਲੋ ਜੀ ਹੁਣ ਅਸੀਂ ਖਾ ਲਈਏ।
ਦੇਖੋ ਬਈ, ਅੱਜ ਕੱਲ ਦੇ ਮਿਹਨਤ ਕਰਕੇ ਬਿਲਕੁਲ ਖੁਸ਼ ਨਹੀਂ ਹੈਗੇ।
<laughs> ਮਿਹਨਤ ਦੀ ਨਹੀਂ ਗੱਲ ਕਿ ਮੈਨੂੰ ਇਹ ਕਿ ਮੈਂ ਸੂਟ ਸਟਿਚ ਕਰਨ ਡਈ ਹਾਂ ਤੇ ਮੈਨੂੰ ਫਿਰ ਉੱਧਰ ਵੀ ਮੈਂ ਟਾਈਮ ਨਹੀਂ ਹੈਗਾ। ਟਾਈਮ ਤੇ ਬਾਅਦ ਚ ਮੈਨੂੰ ਬਚਾ ਲਿਆ, ਮੈਂ 12 ਵਜੇ ਮੈਂ ਫ੍ਰੀ ਹੋ ਗਈ ਹਾਂ।
ਯਾਰ, ਜਿੰਨੀ ਸਪੀਡ ਨਾਲ ਜਾਂਦੀ ਉਹ ਪੱਕਾ ਇਹਨੂੰ ਕੋਈ ਕਹਿੰਦੀ ਹੋਊਗੀ ਬਾਹਰੋਂ।
<laughs> ਕਹਿੰਦੀ ਨਹੀਂ ਆ, ਉਹਨੂੰ ਜਾ ਕੇ ਇੱਕ ਵਾਰੀ ਲੱਤ ਮਾਰਦੀ ਆ, ਫਿਰ ਇਹ ਘੁਲਣ ਲੱਗ ਪੈਂਦੀਆਂ ਦੋਵੇਂ ਜਣੀਆਂ। ਉਧਰ ਇਹ ਦਈਆਂ ਨਾ।
ਲੜ ਪਿਆ ਹੁਣ ਫੇਰ।
ਹੈਲੋ ਜੀ, ਟਾਈਮ ਹੋ ਗਿਆ ਸਵੇਰ ਦਾ 9:30 ਵਜੇ ਦਾ ਤੇ ਸਾਡੇ ਘਰ ਐ ਕੰਮ ਚੱਲਣ ਦਿਆ ਹੈ ਕਿ ਜਿਵੇਂ ਵਿਆਹ ਸਾਡੇ ਘਰ ਹੁੰਦਾ ਕੋਈ, ਹਨਾ? ਐ ਲੱਗਦਾ ਕਿ ਜਿਵੇਂ ਸਾਡੇ ਘਰ ਨਾ ਕੋਈ ਵਿਆਹ ਹੁੰਦਾ ਤੇ ਆਪੋ ਤਾਪ ਜੀ ਪਈ ਹੁੰਦੀ ਆ ਕਿ ਸੂਟ ਵੀ ਅਸੀਂ ਜਲਦੀ ਜਲਦੀ ਸੀ ਸੀ ਰੱਖ ਲਈਏ, ਸਾਫ ਸਫਾਈਆਂ ਵੀ ਟਾਈਮ ਨਾਲ ਕਰਕੇ ਰੱਖ ਦਈਏ, ਕਿਉਂਕਿ ਜਾਣਾ ਵਾ ਕਿਤੇ, ਸ਼ਗਨ ਪਾਉਣ ਜਾਣਾ।
ਫੇਰ ਨਹੀਂ ਬੋਲਦਾ।
ਅੱਜ ਅਸੀਂ ਪ੍ਰਭ ਨੂੰ ਸ਼ਗਨ ਪਾਉਣ ਜਾਣਾ ਤੇ ਪ੍ਰਭ ਨੇ ਆਪੇ ਨਹਾ ਲਿਆ, ਹਨਾ ਕਮਲ? ਅੱਜ ਪ੍ਰਭ ਨੇ ਆਪੇ ਹੀ ਨਹਾ ਲਿਆ ਵਾ, ਨਹੀਂ ਤੇ ਕਹਿੰਦੇ ਹੁੰਦੇ ਆ ਕਿ ਏ, ਗੰਦੀ ਲਾਦ ਕਿ ਉਹਨੂੰ ਸਤਾਉਣ ਦਿਆ ਵਾ, ਤਿਆਰ ਹੋ ਲਾ ਹੁਣ।
ਆਵੇ ਲੱਗਦਾ।
ਪ੍ਰਭ ਨੂੰ ਫਿਰ ਮੈਂ ਤਿਆਰ ਹੋ ਲਾ ਹੁਣ, ਤੇਰਾ ਸ਼ਗਨ ਪੈਣਾ, ਤੈਨੂੰ ਨੀ ਪਤਾ ਤਿਆਰ ਹੋਵਾਂ ਜਲਦੀ ਜਲਦੀ।
ਚੱਲ
ਹਾਂ, ਕਿੰਨੇ ਵਾਲ ਉਡਾਉਣ ਦਿਆ ਉਹਦੇ।
ਆ ਆ ਖੁਸ਼ੀ ਉਹਨੂੰ ਮੇਰੇ ਸ਼ਗਨ ਦੀ।
ਗਾਇਸ, ਜੇ ਕਿਸੇ ਤੋਂ ਕੋਈ ਇਲਾਜ ਹੈਗਾ ਤੇ ਦੱਸੋ। ਪਮੀਰੀਅਨ ਕੁੱਤੇ ਦਾ ਕੁੱਤੀ ਮਾਰ ਦੋ ਵਾਲਾ ਕੰਮ ਹੀ ਹੋਇਆ ਪਿਆ ਪਮੀਰੀਅਨ ਕੁੱਤੇ ਦੇ ਸਾਡੇ ਦੇ ਵਾਲ ਆ ਨੰਗਿਆ।
ਕੋਈ ਪੁੱਤਰੀ ਮਾਰ ਦੋ, ਕੁੱਤੀ ਮਾਰ ਦੋ। ਮਾਂ ਦੇ ਦਿਲ ਵੱਡੇ ਜਿੰਨਾ ਪੁੱਤ ਵਿਦੇਸ਼ੀ।
ਸ਼ਰਮ ਨਹੀਂ ਆਈ। ਆ ਕੀ ਮਾਰਿਆ ਹੀ 9 ਵਜੇ ਹੀ।
9 ਵਜੇ ਆ।
ਹਾਂ।
ਨਾਨੀ ਨੇ ਪੁੱਟਿਆ ਰਾਤ ਨੂੰ।
ਲੋ ਗਾਇਸ, ਟਾਈਮ ਹੋ ਗਿਆ ਹੈ ਰਾਤ ਦਾ 6:30 ਵਜੇ ਦਾ ਟਾਈਮ ਹੋ ਗਿਆ ਤੇ ਹੁਣੇ ਹੀ ਮੈਂ ਨਾ ਅਜੇ ਫ੍ਰੀ ਹੋਈ ਸੀਗੀ ਤੇ ਕੱਪੜੇ ਆਪਣੇ ਇੱਥੇ ਸਟੈਂਡ ਤੇ ਪਏ ਤੇ ਮੈਂ ਇੱਥੇ ਮੰਜਾ ਨਾਲ ਹੀ ਡੱਠਿਆ ਹੋਇਆ ਸੀਗਾ ਤੇ ਮੈਂ ਕਿਹਾ ਚਲੋ ਇੱਥੇ ਬੈਠੀ ਬੈਠੀ ਪਹਿਲਾਂ ਕੱਪੜੇ ਜੋੜ ਕੇ ਰੱਖ ਲਾਂ ਸਾਰੇ, ਤੈਅ ਕਰਦਾ ਚੰਗੀ, ਕਿਉਂਕਿ ਮੇਰੀ ਆਦਤ ਹੈ ਕਿ ਮੈਂ ਜਦੋਂ ਹੀ ਕੱਪੜੇ ਵਾਸ਼ ਕਰਦੀ ਹਾਂ, ਮੈਂ ਨਾਲ ਹੀ ਤੈਅ ਕਰਕੇ ਤੇ ਉਹਨਾਂ ਨੂੰ ਟਿਕਾਣੇ ਤੇ ਜਿੱਥੇ ਜਿੱਥੇ ਆਪਾਂ ਰੱਖਣੇ ਹੁੰਦੇ ਉੱਥੇ ਰੱਖ ਦਿੰਦੇ ਹਾਂ। ਤੇ ਅੱਜ ਆਪਣਾ ਡਿਨਰ ਬਣਿਆ ਹੋਇਆ ਹੈ। ਅੱਜ ਡਿਨਰ ਦੇ ਵਿੱਚ ਆਪਾਂ ਜਿਹੜੀ ਕੱਲ੍ਹ ਬਣਾਈ ਸੀਗੀ ਨਾ ਸਬਜ਼ੀ, ਰਾਤ ਬਣਾਈ ਸੀਗੀ ਕੱਲ੍ਹ ਛੋਲੀਏ ਦੀ ਸਬਜ਼ੀ, ਉਹ ਬਣੀ ਪਈ ਆ ਤੇ ਨਾਲ ਥੋੜ੍ਹੇ ਜਿਹੇ ਚੌਲ ਵੀ ਬਣੇ ਪਏ ਸੀਗੇ ਪਏ, ਉਹੀ ਖਾ ਲੈਣੇ ਆ। ਤੇ ਹੁਣ ਆਪਾਂ ਕੱਪੜੇ ਜੋੜ ਕੇ ਰੱਖ ਲਈਏ। ਜਗਰੂਪ ਨਹੀਂ ਹੈਗੇ ਘਰ, ਜਗਰੂਪ ਬਾਹਰ ਗਿਆ, ਪ੍ਰਭ ਵੀ ਹੁਣੇ ਬਾਹਰ ਖੇਲਣ ਗਿਆ ਵਾ, ਕਿਉਂਕਿ ਪ੍ਰਭ ਦੀਆਂ ਹੌਲੀਡੇਜ਼ ਤੁਹਾਨੂੰ ਪਤਾ ਚੱਲਦੀਆਂ ਪਈਆਂ ਤੇ ਉਹਦਾ ਕਰਕੇ ਫਿਰ ਬੱਚਿਆਂ ਨੂੰ ਹੁੰਦਾ ਕਿ ਜਿੰਨੇ ਦਿਨ ਫ੍ਰੀ ਆ ਉਹਨੇ ਦਿਨ ਖੇਡ ਮੱਲ ਲਈਏ। ਕੱਪੜੇ ਜੇ ਵਿੱਚ ਕੁਛ ਕੁਛ ਗਿੱਲੇ ਵੀ ਆ, ਜਿਹੜੇ ਗਿੱਲੇ ਲੱਗ ਇੱਥੋਂ ਇਹ ਈਜ਼ੀ ਹੈ ਕਿ ਮੈਂ ਨਾਲ ਹੀ ਸਟੈਂਡ ਤੋਂ ਉਤਾਰ ਕੇ ਤੇ ਨਾਲ ਹੀ ਜਿਹੜਾ ਕਿ ਜੋੜ ਕੇ ਰੱਖ ਰਹੀ ਹਾਂ।
ਇਸ ਇੰਨੇ ਕੁ ਕੱਪੜੇ ਆਪਾਂ ਤੈਅ ਕਰਕੇ ਰੱਖ ਲਏ ਆ ਤੇ ਉਹ ਜਿਹੜੇ ਆ ਉਹ ਅਜੇ ਥੋੜ੍ਹੇ ਜਿਹੇ ਗਿੱਲੇ ਆ ਤੇ ਇਸ ਕਰਕੇ ਆਪਾਂ ਇਹਨਾਂ ਨੂੰ ਇੱਦਾਂ ਹੀ ਸਟੈਂਡ ਜਿਹੜਾ ਅੰਦਰ ਕਰਕੇ ਰੱਖ ਦਾਂਗੇ, ਕਿਉਂਕਿ ਕੱਪੜੇ ਥੋੜ੍ਹੇ ਜਿਹੇ ਗਿੱਲੇ ਹੋਣ ਦਾ ਕਰਕੇ ਇਹਨਾਂ ਨੂੰ ਉਤਾਰਾਂਗੇ ਤੇ ਕੋਈ ਫਾਇਦਾ ਨਹੀਂ ਆ, ਫਿਰ ਬਾਅਦ ਵਿੱਚ ਦੁਬਾਰਾ ਕੱਲ੍ਹ ਨੂੰ ਫਿਰ ਸੁੱਕਣੇ ਪਾਉਣੇ ਪੈਣੇ ਆ। ਤੇ ਚਲੋ ਤੁਹਾਨੂੰ ਅੱਜ ਮੈਂ ਨਾ ਬਾਹਰ ਗਲੀ ਦਾ ਥੋੜ੍ਹਾ ਮਾਹੌਲ ਚਾਲ ਦਿਖਾਉਂਦੀ ਆ। ਸਨੋਈ, ਸਨੋਈ ਪ੍ਰਭ ਬੁਲਾਉਂਦੇ, ਸਨੋਈ ਪ੍ਰਭ ਬੁਲਾਉਂਦੇ, ਸਨੋਈ ਜਾ ਪ੍ਰਭ ਬੁਲਾਉਂਦੇ, ਨਹੀਂ ਜਾ ਰਹੀ। ਤੇ ਇਸ ਟਾਈਮ ਸਾਡੀ ਗਲੀ ਦੇ ਵਿੱਚ ਪੂਰੀ ਰੌਣਕ ਲੱਗੀ ਹੁੰਦੀ ਆ, ਲੋਕ ਇੱਧਰੋਂ ਉੱਧਰ ਜਾ ਰਹੇ ਹੁੰਦੇ ਆ। ਤੇ ਦੇਖੋ ਸਨੋਈ ਇੱਧਰ, ਸਨੋਈ ਇੱਧਰ ਲੈ, ਉੱਧਰ ਚਲੇ ਗਈ ਆ, ਬਹਿ ਗਿਆ।
ਇਹ ਵੀ ਭਾਨਾ ਸਿੱਧੂ ਆਇਆ।
ਹਾਂ।
ਭਾਨਾ ਸਿੱਧੂ ਨਹੀਂ ਆਇਆ।
ਹਾਂ, ਕੀ ਕੀਤਾ ਫਿਰ?
ਇੱਥੇ ਤਾਂ ਕਾਲੇ ਬੜੇ ਆਉਂਦੇ ਆ, ਦੀਦੇ ਹੀ ਨਹੀਂ।
ਹਨੇਰਾ ਹੋਣਾ ਤਾਂ ਕਰਕੇ ਨਹੀਂ ਲਿਆ। ਤੇ ਲਿਆਓ ਗਾਇਸ, ਹੁਣ ਆਪਾਂ ਜਿਹੜੇ ਕੱਪੜੇ ਆ ਇੰਨੇ ਕੁ ਉਹ ਚੁੱਕ ਕੇ ਰੱਖ ਲਈਏ ਤੇ ਸਨੋਈ ਦਾ ਉਹੀ ਕੰਮ ਜਿਹੜਾ ਕਿ ਇਹਦਾ ਡੇਲੀ ਦਾ ਹੁੰਦਾ ਵਾ। ਤੇ ਅੱਜ ਆਪਾਂ ਨਾ ਟੌਪਿਕ ਤੇ ਗੱਲ ਕਰਨ ਲੱਗੀ ਸੀਗੀ ਕਿ ਹਨਾ ਜ਼ਿੰਦਗੀ 'ਚ ਕਦੀ ਵੀ ਕਿਸੇ ਨੂੰ ਹਨਾ ਜਦੋਂ ਆਪਣਾ ਕਮਾਉਣਾ ਆਪਾਂ ਆਪ, ਖਾਣਾ ਆਪਾਂ ਆਪ ਹਨਾ, ਬੇਸ਼ੱਕ ਅਸੀਂ ਦੋਨੋਂ ਜੀ handicapped ਹਨਾ, ਦੋਨੋਂ ਹਸਬੈਂਡ ਵਾਈਫ handicapped ਆ, ਤੇ ਪਰ ਇਹ ਹੈ ਕਿ ਸਾਨੂੰ ਕਿਸੇ ਦੀ 1 ਰੁਪਈਏ ਦੀ ਵੀ ਸਾਡੇ ਨਾਲ ਕਿਸੇ ਦੀ ਕੋਈ ਸਾਂਝ ਨਹੀਂ ਹੈਗੀ। ਅਸੀਂ ਈਵਨ ਕਿ ਅਸੀਂ ਕਿਸੇ ਤੋਂ ਉਧਾਰ ਵੀ ਨਹੀਂ ਲੈਂਦੇ, ਠੀਕ ਆ। ਤੇ ਉਧਾਰ ਵੀ ਅਸੀਂ ਉੱਥੋਂ ਹੀ, ਪਹਿਲੀ ਗੱਲ ਤਾਂ ਲੈਂਦੇ ਹੀ ਨਹੀਂ ਆ, ਕਿਉਂਕਿ ਜਿੰਨਾ ਕਿ ਸਾਡੇ ਕੋਲ ਹੈ ਨਾ ਜ਼ਿੰਦਗੀ ਦੇ ਵਿੱਚ ਅਸੀਂ ਉਹਦੇ ਵਿੱਚ ਹੀ ਖੁਸ਼ ਹਾਂ ਤੇ ਓਨਾ ਹੀ ਅਸੀਂ ਕੰਮ ਕਰਦੇ ਹਾਂ ਕਿ ਤਾਂ ਜੋ ਆਪਾਂ ਨੂੰ ਅੱਜ ਅੰਦਰ ਹੀ ਚੱਲੀਏ।
ਅੱਜ ਪਹਿਲੀ ਵਾਰ ਮੈਂ ਰੀਅਲ ਚ ਵੇਖਿਆ ਭਾਨਾ ਸਿੱਧੂ।
ਦੇਖ ਲਿਆ।
ਹੂੰ।
ਤੇ ਓਨਾ ਹੀ ਆਪਾਂ ਕੰਮ ਕਰਦੇ ਹਾਂ ਜਿੰਨਾ ਕੁ ਆਪਾਂ ਨੂੰ ਪਤਾ ਕਿ ਆਪਣੇ ਲਈ ਆਪਾਂ ਇੰਨੇ ਕੁ ਵਿੱਚ ਆਪਾਂ ਕਰ ਸਕਦੇ ਹਾਂ ਤੇ ਇੰਨੇ ਕੁ 'ਚ ਆਪਾਂ ਗੁਜ਼ਾਰਾ ਆਪਣਾ ਕਰ ਸਕਦੇ ਹਾਂ। ਤੇ ਫਿਰ ਹਾਂਜੀ, ਅੱਗੇ ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਤੇ ਬਾਹਰ ਵੀ ਵੈਸੇ ਵੀ ਆਵਾਜ਼ ਆਉਂਦੀ ਪਈ ਸੀ ਕਿ ਬਾਬਾ ਜੀ ਦੀ ਪਾਠ ਚੱਲਦਾ ਪਿਆ, ਕਿਸੇ ਨੇ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਸੀਗਾ ਤੇ ਉੱਧਰੋਂ ਆਵਾਜ਼ ਆਉਂਦੀ ਪਈ ਸੀਗੀ। ਤੇ ਮੈਂ ਕਿਹਾ ਚਲੋ ਅੱਜ ਨਾ ਹੁਣ ਤੁਹਾਡੇ ਨਾਲ ਚੰਗੀ ਤਰ੍ਹਾਂ ਬੈਠ ਕੇ ਗੱਲਾਂ ਕਰ ਲੈਂਦੀ ਹਾਂ। ਤੇ ਮੈਂ ਗੱਲ ਇਹ ਕਰਨ ਡਈ ਸੀਗੀ ਕਿ ਹਨਾ ਜਦੋਂ ਆਪਾਂ ਨੂੰ ਕਿਸੇ ਦੇ ਕਿਸੇ ਵੀ, ਚਾਹੇ ਤੁਸੀਂ ਰਿਸ਼ਤੇਦਾਰ ਲਾ ਲਓ, ਚਾਹੇ ਆਂਢ ਗੁਆਂਢ, ਚਾਹੇ ਜਿੱਦਾਂ ਵੀ ਮਰਜ਼ੀ ਲਾ ਲਓ ਹਨਾ, ਕੋਈ ਭੈਣ ਭਰਾ ਹਨਾ, ਜਦੋਂ ਆਪਾਂ ਨੂੰ ਕਿਸੇ ਦਾ ਕੋਈ ਵੀ ਅਹਿਸਾਨ ਨਹੀਂ ਆਪਾਂ ਲੈਂਦੇ, ਠੀਕ ਆ, ਆਪਣਾ ਕਮਾਉਣਾ ਆਪਾਂ ਆਪ, ਖਾਣਾ ਆਪਣਾ ਆਪ ਹਨਾ, ਤੇ ਕੋਈ ਆਪਾਂ ਹਨਾ ਕਿਸੇ ਦਾ ਉਹ ਨਹੀਂ ਹੈਗਾ ਕਿ ਆਪਾਂ ਨੂੰ ਕਿਸੇ ਦਾ ਕੋਈ ਹੋਊਗਾ, ਠੀਕ ਹੈ, ਜਿੱਦਾਂ ਵੀ ਤੁਸੀਂ ਸਮਝ ਸਕਦੇ ਜੇ। ਤੇ ਫਿਰ ਆਪਾਂ ਲੋਕਾਂ ਦੀ ਪਰਵਾਹ ਕਿਉਂ ਕਰੀਏ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਲੋਕਾਂ ਦੀ ਪਰਵਾਹ ਕਿਉਂ ਕਰੀਏ। ਤੇ ਕਈ ਲੋਕ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਪਿੱਠ ਪਿੱਛੇ, ਪਤਾ ਹੀ ਹੁੰਦਾ ਵਾ ਸਾਰੇ ਭੈਣ ਭਰਾਵਾਂ ਦਾ, ਹਨਾ। ਤੇ ਪਿੱਠ ਪਿੱਛੇ ਗੱਲਾਂ ਕਰਨ ਵਾਲਿਆਂ ਦਾ ਕਦੇ ਵੀ ਤੁਸੀਂ ਕਦੇ ਵੀ ਨਾ ਤੇ ਉਹਨਾਂ ਦੇ ਬਾਰੇ ਸੋਚੋ। ਪਿੱਠ ਪਿੱਛੇ ਤੇ ਸਾਰੇ ਭੌਂਕਦੇ ਰਹਿੰਦੇ, ਤੁਹਾਨੂੰ ਪਤਾ ਕੁੱਤੇ ਵੀ ਭੌਂਕਦੇ ਆ, ਹਨਾ, ਗਲੀ 'ਚ ਤੇ ਸਾਰੇ ਭੌਂਕਦੇ ਆ। ਤੇ ਇਸ ਕਰਕੇ ਕਦੀ ਵੀ ਕਿਸੇ ਦੇ ਗੱਲਾਂ ਦੇ ਨਾ ਧਿਆਨ ਦਿਓ, ਠੀਕ ਆ, ਕਿਉਂਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਵਾ ਤੁਹਾਨੂੰ ਡੀਮੋਟੀਵੇਟ ਹੀ ਕਰਨਗੀਆਂ, ਕਦੀ ਵੀ ਮੋਟੀਵੇਟ ਨਹੀਂ ਕਰਨਗੀਆਂ। ਤੇ ਮੈਂ ਤੇ ਵੈਸੇ ਅਸੀਂ ਤੇ ਆਪਣੀ ਲਾਈਫ ਦੇ ਵਿੱਚ ਦੋਨਾਂ ਹਸਬੈਂਡ ਵਾਈਫ ਨੇ ਸਾਡਾ ਇੱਕੋ ਹੀ ਏਮ ਆ ਲਾਈਫ ਦਾ ਕਿ ਜ਼ਿੰਦਗੀ 'ਚ ਸਿਰਫ ਕੰਮ ਕਰੋ, ਆਪਣਾ ਕੰਮ ਕਰੋ, ਮਿਹਨਤ ਕਰੋ, ਮਿਹਨਤ ਦਾ ਖਾਓ। ਕਦੀ ਵੀ ਕੀ ਕਹਿੰਦੇ ਹੁੰਦੇ ਨਾ, ਬੇਈਮਾਨੀ ਦੀ ਕਮਾਈ ਨਾ ਖਾਓ ਤੇ ਕਿਸੇ ਦਾ ਹੱਕ ਨਾ ਮਾਰੋ, ਠੀਕ ਆ। ਆਪਣੀ ਮਿਹਨਤ ਕਰੋ, ਮਿਹਨਤ ਦੀ ਕਮਾਈ ਕਰੋ ਤੇ ਰੱਬ ਸਭ ਫਲ ਲਾਊਗਾ। ਤੇ ਅਸੀਂ ਮਹਾਰਾਜ ਦੇ ਵੈਸੇ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਕਿ ਜਿਨ੍ਹਾਂ ਨੇ ਮਤਲਬ ਕਿ ਜੋ ਸਾਡੀ ਮੈਰਿਜ ਹੋਈ ਹੈ ਨਾ, ਬੇਸ਼ੱਕ ਮੇਰੇ ਹਸਬੈਂਡ ਵੀ handicapped ਤੇ ਮੈਂ ਵੀ handicapped ਹਨਾ, ਤੇ ਪਰ ਅਸੀਂ ਦੋਨਾਂ ਨੇ ਆਪਣੀ ਮਿਹਨਤ ਦੀ ਹੀ ਖਾਧੀ ਆ। ਕਹਿੰਦੇ ਹੁੰਦੇ ਨਾ, ਆਪਣੇ ਮੂੰਹ ਮਿੱਠੂ ਨਹੀਂ ਬਣਨਾ ਚਾਹੀਦਾ, ਆਪਣੇ ਮੂੰਹ ਆਪਣੀ ਤਾਰੀਫ ਨਹੀਂ ਕਰਨੀ ਚਾਹੀਦੀ, ਪਰ ਮੈਂ ਕਰ ਸਕਦੀ ਹਾਂ ਤੇ ਸਾਡਾ ਰੱਬ ਜਿਹੜਾ ਵਾ ਉਹ ਇਸ ਗੱਲ ਦੀ ਗਵਾਹੀ ਭਰਦਾ ਵਾ ਤੇ ਉਹ ਜਾਣਦਾ ਜਾਂ ਅਸੀਂ ਜਾਣਦੇ ਹਾਂ, ਹਨਾ। ਤੇ ਬਾਕੀ ਇਹ ਆ ਕਿ ਜੋ ਵੀ ਸਾਡੀ ਜਦੋਂ ਦੀ ਸਾਡੀ ਮੈਰਿਜ ਹੋਈ ਆ ਤੇ ਤੁਹਾਡੇ ਹਸਬੈਂਡ ਤੁਹਾਡੇ ਨਾਲ ਆ ਨਾ, ਤੇ ਤੁਸੀਂ ਮੈਂ ਨਹੀਂ ਕਿ ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਹੈ ਨਾ ਉਹ ਤੁਹਾਨੂੰ ਕਿਸੇ ਵੀ ਬੰਨਿਓ ਜਿਹੜੀ ਆ ਉਹ ਨੀਚੇ ਨਹੀਂ ਸੁੱਟ ਸਕਦੀ, ਠੀਕ ਆ। ਤੇ ਰੱਬ ਤੁਹਾਡੇ ਨਾਲ ਆ ਨਾ, ਤੇ ਬਸ ਉਹ ਤੇ ਫਿਰ ਸੋਨੇ ਦੇ ਸੁਹਾਗੇ ਹੀ ਆ, ਠੀਕ ਆ। ਤੇ ਬਾਕੀ ਜਿਹੜੇ ਵੀ ਮੇਰੇ ਭੈਣ ਭਰਾ ਹਨਾ ਕਿਸੇ ਦੀਆਂ ਗੱਲਾਂ ਸੁਣ ਕੇ ਡੀਮੋਟੀਵੇਟ ਹੋ ਜਾਂਦੇ ਆ, ਤੇ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਕਦੀ ਵੀ ਕਿਸੇ ਦੀਆਂ ਗੱਲਾਂ ਸੁਣ ਕੇ ਡੀਮੋਟੀਵੇਟ ਨਾ ਹੋਇਆ ਕਰੋ, ਚਾਹੇ ਉਹ ਤੁਹਾਡਾ ਕੋਈ ਭੈਣ ਭਰਾ ਵਾ, ਚਾਹੇ ਉਹ ਤੁਹਾਡਾ ਰਿਸ਼ਤੇਦਾਰ ਆ, ਚਾਹੇ ਤੁਹਾਡਾ ਆਂਢੀ ਗੁਆਂਢੀ ਆ, ਠੀਕ ਆ। ਯਾਰ ਲੋਕਾਂ ਦੀ ਤੇ ਗੱਲ ਹੀ ਕੰਮ ਹੀ ਇੱਕੋ ਹੀ ਆ ਬੋਲਣਾ, ਤੇ ਉਹ ਬੋਲਦੇ ਰਹਿਣਗੇ। ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਆਪਣੀ ਜ਼ਿੰਦਗੀ ਤੇ ਕਦੀ ਵੀ ਅਸਰ ਨਾ ਲਿਆਓ, ਠੀਕ ਆ। ਤੇ ਜੋ ਤੁਹਾਡਾ ਦਿਲ ਕਰਦਾ ਨਾ, ਮੈਂ ਕਹਿੰਦੀ ਜੋ ਤੁਹਾਡਾ ਦਿਲ ਕਰਦਾ ਨਾ ਉਹ ਕਰੋ ਬਸ। ਉਹਦੇ ਵਿੱਚ ਸਿਰਫ ਤੁਹਾਡੀ ਆਪਣੀ ਫੈਮਿਲੀ ਤੁਹਾਡੇ ਨਾਲ ਹੋਣੀ ਚਾਹੀਦੀ ਆ। ਜਿਹੜੀਆਂ ਮੇਰੀਆਂ ਭੈਣਾਂ ਮੈਰਿਡ ਭੈਣਾਂ ਵਾ, ਉਹ ਹਸਬੈਂਡ ਉਹਨਾਂ ਦਾ ਨਾਲ ਹੋਵੇ ਬਸ। ਇੱਕ ਸਿਰਫ ਹਸਬੈਂਡ ਦਾ ਸਾਥ ਹੋਣਾ ਚਾਹੀਦਾ ਵਾ ਬਸ, ਹੋਰ ਕਿਸੇ ਦਾ ਵੀ ਸਾਥ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਠੀਕ ਆ। ਆਪਣੇ ਹਸਬੈਂਡ ਦਾ ਸਾਥ ਲਓ ਤੇ ਉਹਨਾਂ ਦਾ ਯਕੀਨ ਬਣਾ ਕੇ ਰੱਖੋ। ਯਕੀਨ ਸਭ ਤੋਂ ਵੱਡੀ ਚੀਜ਼ ਆ, ਠੀਕ ਆ। ਯਕੀਨ ਇੱਦਾਂ ਨਹੀਂ ਬਣਦਾ ਕਿ ਯਕੀਨ ਨੂੰ ਬਣਾਉਣਾ ਵੀ ਬਹੁਤ ਔਖੀ ਗੱਲ ਆ। ਤੇ ਯਕੀਨ ਜਿਹੜਾ ਵਾ ਉਹ ਬਣਵਾਓ। ਤੇ ਬਾਕੀ ਇਹ ਕਿ ਜਿਹੜੀਆਂ ਮੇਰੀਆਂ ਭੈਣਾਂ ਅਨਮੈਰਿਡ ਆ, ਹਨਾ, ਉਹ ਆਪਣੇ ਮਾਂ ਪਿਓ ਦਾ ਸਭ ਤੋਂ ਪਹਿਲਾਂ ਜਿਹੜਾ ਵਾ ਨਾ, ਆਪਣੇ ਮਾਂ ਪਿਓ ਤੇ ਤੁਸੀਂ ਆਪਣੇ ਮਾਂ ਪਿਓ ਦੇ ਕਹਿਣੇ 'ਚ ਤੇ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਧਿਆਨ ਰੱਖ ਕੇ ਚੱਲੋ, ਤੇ ਬਾਕੀ ਐਰੇ ਗੈਰੇ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਹਨਾ। ਤੇ ਇਸ ਕਰਕੇ ਕਮ ਡਾਊਨ। ਮੈਨੂੰ ਇਹ ਨਾ ਇੱਦਾਂ ਕਿਸੇ ਗੱਲ ਦਾ ਥੋੜ੍ਹਾ ਜਿਹਾ ਮੇਰੇ ਮਨ ਦੇ ਵਿੱਚ ਅੱਜ ਫੀਲਿੰਗ ਜਿਹੀ ਚੱਲਦੀ ਪਈ ਸੀਗੀ, ਤੇ ਉਹ ਮੈਨੂੰ ਮੈਂ ਕਿਹਾ ਚਲੋ ਆਪਣੀ YouTube family ਦੇ ਨਾਲ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਕਈ ਵਾਰ ਨਾ ਗੱਲਾਂ ਐਵੇਂ ਦੀਆਂ ਤੁਹਾਨੂੰ ਸੁਣਨ ਨੂੰ ਮਿਲ ਜਾਂਦੀਆਂ ਵਾ ਕਿ ਜਿਹਦੇ ਵਿੱਚ, ਹਨਾ, ਕਿ ਤੁਸੀਂ ਸੋਚਦੇ ਕਿ ਯਾਰ ਇੱਦਾਂ ਲੋਕੀ ਕਿਉਂ ਕਰਦੇ ਆ, ਹਨਾ। ਤੇ ਉਹ ਹੁੰਦੇ ਕੁਛ ਆਪਣੇ ਹੀ ਆ, ਤੇ ਸੁੱਟਣ ਵਾਲੇ ਵੀ ਆਪਣੇ ਹੁੰਦੇ ਆ, ਤੇ ਬਸ ਸੁੱਟਣ ਵਾਲੇ ਹੀ ਹੁੰਦੇ ਆ, ਤੇ ਗੁੱਡੀ ਚੜਾਉਣ ਵਾਲਾ ਤੇ ਕੋਈ ਨਹੀਂ ਹੁੰਦਾ, ਠੀਕ ਆ। ਤੁਹਾਨੂੰ ਖੁਸ਼ ਵੇਖ ਕੇ ਕੋਈ ਖੁਸ਼ ਨਹੀਂ ਹੁੰਦਾ, ਤੁਹਾਨੂੰ ਦੁਖੀ ਵੇਖ ਕੇ ਸਾਰੇ ਦੁਖੀ ਹੋਣ, ਸਾਰੇ ਖੁਸ਼ ਹੋਣਗੇ, ਸਾਰੀ ਤੁਹਾਨੂੰ ਦੁਖੀ ਵੇਖ ਕੇ ਸਾਰੇ ਖੁਸ਼ ਹੋਣਗੇ, ਪਰ ਤੁਹਾਨੂੰ ਕਦੀ ਖੁਸ਼ ਵੇਖ ਕੇ ਨਾ ਖੁਸ਼ ਨਹੀਂ ਕੋਈ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਲੋਕੀ ਆਪਣੀਆਂ ਖੁਸ਼ੀਆਂ ਨੂੰ ਵੇਖ ਕੇ ਖੁਸ਼ ਨਹੀਂ ਆ, ਕਿਸੇ ਦੇ ਦੁੱਖ ਨੂੰ ਵੇਖ ਕੇ ਜ਼ਿਆਦਾ ਖੁਸ਼ ਆ। ਇਹ ਨਹੀਂ ਕਹਿੰਦੇ ਕਿ ਹਾਂ ਉਹ ਯਾਰ ਆਪਣਾ ਪਤਾ ਨਹੀਂ ਆਪਣੇ ਘਰ ਦਾ ਗੁਜ਼ਾਰਾ ਕਿੱਦਾਂ ਕਰ ਰਿਹਾ ਹੋਊਗਾ, ਹਨਾ, ਤੇ ਕਿੱਦਾਂ ਆਪਣਾ ਪਰਿਵਾਰ ਪਾਲ ਰਿਹਾ ਏ, ਜਾਂ ਕਿੱਦਾਂ, ਹਨਾ, ਆਪਣੇ ਪਰਿਵਾਰ ਦੇ ਵਿੱਚ ਐਡਜਸਟ ਕਰ ਰਿਹਾ ਏ। ਬਸ ਇਹ ਆ ਕਿ ਹਾਏ ਉਹ ਕਿੱਦਾਂ ਕਰੀ ਜਾ ਰਿਹਾ ਏ, ਵੀ ਮਤਲਬ ਕਿ ਉਹਦਾ ਗੁਜ਼ਾਰਾ ਚੱਲ ਕਿਵੇਂ ਰਿਹਾ ਏ, ਤੇ ਉਹ ਤੇ ਬੜਾ ਹੀ ਖੁਸ਼ ਆ, ਜਾਂ ਉਹਦੇ ਕੋਲ ਪਤਾ ਨਹੀਂ ਕੀ ਆ ਤੇ ਕੀ ਨਹੀਂ, ਹਾਏ ਕਿੱਦਾਂ ਕਰੀ ਜਾਂਦੇ ਆ, ਇਹਨਾਂ ਤੋਂ ਇੰਨਾ ਕਿੱਥੋਂ ਆਉਣ ਡਿਆ ਵਾ। ਤੇ ਅੱਜ ਸੱਚ ਇਹ ਗੱਲ ਤੋਂ ਮੈਨੂੰ ਇੱਕ ਗੱਲ ਯਾਦ ਹੋਰ ਆਈ ਕਿ ਸਾਡੀ ਜਿਵੇਂ ਕਿ ਆਪਾਂ YouTube 'ਤੇ ਵਲੌਗ ਬਣਾਉਂਦੇ ਆ ਨਾ, ਤੇ ਕਈ ਭੈਣ ਭਰਾ ਨੂੰ ਇਹੀ ਆ ਨਾ ਵਿੱਚ, ਇਹਦੇ ਤੋਂ ਤੁਹਾਨੂੰ ਕਿੰਨੇ ਪੈਸੇ ਮਿਲਦੇ ਆ, ਤੁਸੀਂ ਕਿੰਨੇ ਪੈਸੇ ਕਮਾ ਲੈਂਦੇ ਜੇ, ਹਨਾ, ਤੇ ਕਿੰਨੀ ਕੁ ਕਮਾਈ ਹੁੰਦੀ ਤਾਂ ਹੀ ਤੁਸੀਂ ਇਹ ਕੰਮ ਕਰਦੇ ਹੋਗੇ। ਯਾਰ ਤੁਹਾਨੂੰ ਸਾਡੀ ਕਮਾਈ ਨਾਲ ਮਤਲਬ ਕੀ, ਮੈਨੂੰ ਦੱਸੋ, ਹਨਾ। ਸਾਨੂੰ ਭਾਵੇਂ ਇਹਦੇ ਤੋਂ ਕਮਾਈ ਹੋਵੇ ਭਾਵੇਂ ਨਾ ਹੋਵੇ, ਭਾਵੇਂ ਅਸੀਂ ਇਹ ਤੋਂ ਲੱਖ ਕਮਾਈਏ, ਭਾਵੇਂ 5 ਰੁਪਈਏ ਵੀ ਨਾ ਕਮਾਈਏ, ਪਰ ਉਹ ਸਾਡਾ ਹੀ ਹੈ ਨਾ, ਕਿਸੇ ਨੂੰ ਤਾਂ ਅਸੀਂ ਦੇ ਹੀ ਨਹੀਂ ਦੇਣਾ, ਹਨਾ। ਤੇ ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੂੰ ਪਤਾ ਨਹੀਂ ਕਿਉਂ ਦਿਲਚਸਪੀ ਹੁੰਦੀ ਆ ਕਿ ਅਸੀਂ ਪੁੱਛੀਏ, ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰੀਏ। ਚੱਲ ਜੇ ਪੈਸੇ ਆਉਂਦੇ ਆ ਚੱਲ ਫਿਰ ਤੇ ਠੀਕ ਆ, ਵੈਸੇ ਇਹ ਕੰਮ ਨਹੀਂ ਠੀਕ ਆ, ਹਨਾ। ਤੁਹਾਨੂੰ ਕੀ ਲੱਗੇ ਯਾਰ, ਹਨਾ, ਕਿ ਤੁਸੀਂ ਸਾਡੇ ਤੋਂ ਪੈਸਾ ਲੈ ਲਓ ਤੇ ਨਹੀਂ, ਅਸੀਂ ਤੁਹਾਨੂੰ ਦੇ ਤੇ ਨਹੀਂ ਜਾਣਾ ਜੇ ਅਸੀਂ ਇਹ ਤੋਂ ਕਮਾਉਣ ਵੀ ਦੇ ਆ, ਤੇ ਜੇ ਅਸੀਂ ਨਹੀਂ ਵੀ ਕਮਾਉਂਦੇ ਤਾਂ ਵੀ ਅਸੀਂ ਤੁਹਾਡੇ ਤੋਂ ਮੰਗ ਤੇ ਨਹੀਂ ਲੈਣਾ ਕਿ ਸਾਨੂੰ ਤੋਂ ਪੈਸੇ ਥੋੜ੍ਹੇ ਆ, ਸਾਨੂੰ ਕੋਈ ਦੇ ਦੇ, ਹਨਾ। ਤੇ ਇਸ ਕਰਕੇ ਜੋ ਵੀ ਆ ਲਾਈਫ ਆਫ ਪਾਰਟ ਤੁਹਾਨੂੰ ਪਤਾ ਹੀ ਆ, ਹਨਾ, ਇਹ ਗੱਲਾਂ ਤੇ ਆਮ ਹੀ ਆ, ਤੇ ਪਰ ਇਹ ਕਿ ਲੋਕੀ ਨਹੀਂ ਸਮਝਦੇ ਯਾਰ, ਹਨਾ। ਤੇ ਚਲੋ ਦੁਨੀਆ ਵਾ, ਦੁਨੀਆਦਾਰੀ ਆ, ਤੇ ਦੁਨੀਆਦਾਰੀ ਦੇ ਵਿੱਚ ਇਹ ਗੱਲਾਂ ਤੇ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣਗੀਆਂ। ਤੇ ਬਸ ਸਿਰ ਉੱਤੋਂ ਲੰਘਣ ਫਲਾਈ ਕਰਕੇ ਹਨਾ, ਉਹ ਗੱਲ ਕਰ ਦੇਣੀ ਆਪਾਂ। ਤੇ ਮੈਂ ਕਦੀ ਵੀ ਵੈਸੇ ਵੀ ਕਿਸੇ ਗੱਲ ਦੀ, ਕਿਸੇ ਦੀ ਲੋਕਾਂ ਦੀਆਂ ਗੱਲਾਂ ਦਾ ਅਸਰ ਨਹੀਂ ਕੀਤਾ। ਬਸ ਆਪਣੇ ਹਸਬੈਂਡ ਦਾ ਸਾਥ ਮਿਲਦਾ ਹੋਵੇ ਤੇ ਉਹਨਾਂ ਦਾ ਯਕੀਨ ਆ, ਬਸ ਉਹਨਾਂ ਦਾ ਯਕੀਨ ਬਰਕਰਾਰ ਰੱਖੋ ਤੇ ਉਹਨਾਂ ਦਾ ਸਾਥ ਜਦੋਂ ਮੇਰੇ ਨਾਲ ਹੈ ਨਾ, ਬਸ ਮੈਨੂੰ ਦੁਨੀਆ ਦੀ ਕਿਸੇ ਪਰਵਾਹ ਨਹੀਂ। ਇੱਕ ਸਿਰਫ ਮੇਰਾ ਮਾਂ ਪਿਓ ਤੇ ਇੱਕ ਮੇਰਾ ਪਤੀ, ਚੌਥੇ ਬੰਦੇ ਦੀ ਮੇਰੀ ਲਾਈਫ ਦੇ ਵਿੱਚ ਕੋਈ ਵੀ ਅਹਿਮੀਅਤ ਨਹੀਂ ਹੈਗੀ। ਸਿਰਫ ਮੈਂ ਆਪਣੇ ਮਾਂ ਪਿਓ ਦੀ ਇੱਜ਼ਤ ਤੇ ਆਪਣੇ ਪਤੀ ਦੀ, ਬਸ। ਇਸ ਤੋਂ ਵੱਧ ਨਾ ਆਪਾਂ ਕਿਸੇ ਨੂੰ ਦੁਨੀਆ ਦੀ ਪਰਵਾਹ ਕਰਦੇ ਹਾਂ ਤੇ ਨਾ ਕਰਨੀ ਆ ਤੇ ਨਾ ਕਰਾਂਗੇ। ਬਸ ਜੀ, ਇਹੀ ਸੀਗੀਆਂ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ। ਤੁਸੀਂ ਦੱਸਿਓ ਅੱਜ ਦਾ ਤੁਹਾਨੂੰ ਆਪਣਾ ਵਲੌਗ ਕਿੱਦਾਂ ਦਾ ਲੱਗਾ, ਤੇ ਅਗਰ ਥੋੜ੍ਹਾ ਹੀ ਵਧੀਆ ਲੱਗਾ ਹੋਵੇ, ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਤੇ ਬਸ ਜੀ, ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Thank you so much for watching. Bye bye.